ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਦੀ ਰੋਕਥਾਮ ਅਤੇ ਜ਼ਿਲ੍ਹੇ ਵਿੱਚ ਦਿਨ ਦਿਹਾੜੇ ਵੱਧ ਰਹੀਆਂ ਲੁੱਟਾਂ ਖੋਹਾਂ, ਚੋਰੀਆਂ, ਗੁੰਡਾਗਰਦੀ ਅਤੇ ਆਮ ਲੋਕਾਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਸੰਬੰਧੀ ਏਸੀਪੀ ਪੱਛਮੀ ਸ਼ਿਵਦਰਸ਼ਨ ਸਿੰਘ ਅਤੇ ਥਾਣਾ ਇੰਚਾਰਜ ਵਿਨੋਦ ਕੁਮਾਰ ਦੀ ਅਗਵਾਈ ਹੇਠ ਛੇਹਰਟਾ ਵਿਖੇ ਪੁਲਿਸ ਪਬਲਿਕ ਮੀਟਿੰਗ ਕੀਤੀ ਗਈ, ਜਿਸ ਵਿੱਚ ਸਮੂਹ ਦੁਕਾਨਦਾਰਾਂ ਅਤੇ ਇਲਾਕਾ ਨਿਵਾਸੀਆਂ ਨੇ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ ਅਤੇ ਉਹਨਾਂ ਨੇ ਛੇਹਰਟਾ ਵਿਖੇ ਟ੍ਰੈਫਿਕ ਦੀ ਸਮੱਸਿਆ, ਨਸ਼ਿਆਂ ਅਤੇ ਲੁੱਟ ਖੋਹ ਦੇ ਵੱਧ ਰਹੇ ਰੁਝਾਨ ਸੰਬੰਧੀ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕੀਤੀ।
ਕਿ ਆਪਾਂ ਸਮੱਸਿਆਵਾਂ ਸੁਣੀਏ ਤੇ ਉਹਨਾਂ ਦਾ ਹੱਲ ਕਰੀਏ। ਤੇ ਬੜਾ ਅੱਛਾ ਲੱਗਿਆ ਇਹ ਇੱਥੇ ਅੱਜ ਛੇਹਰਟੇ ਦੇ ਵਿੱਚ ਆ ਕੇ ਔਰ ਬੜੇ ਖੁੱਲੀਆਂ ਗੱਲਾਂ ਹੋਈਆਂ। ਜਿੰਨੇ ਵੀ ਅ, ਸਾਡੇ ਮੁੱਦੇ ਨੇ, ਚਾਹੇ ਉਹ ਟ੍ਰੈਫਿਕ ਹੈ, ਚਾਹੇ ਉਹ ਪਾਰਕਿੰਗ ਹੈ, ਚਾਹੇ ਉਹ ਡਰੱਗਸ ਹੈ, ਸਾਰਿਆਂ ਦੇ ਉੱਤੇ ਬੜੀ ਵਧੀਆ ਚਰਚਾ ਹੋਈ ਔਰ ਬੜੇ ਵਧੀਆ ਹੱਲ ਵੀ ਲੱਭੇ ਨੇ। ਸੋ ਮੈਂ ਆਸ ਕਰਦਾ ਕਿ ਇਸੇ ਤਰ੍ਹਾਂ ਪਬਲਿਕ ਤੇ ਪੁਲਿਸ ਜਿਹੜੀ ਹੈ ਇਕੱਠੇ ਮਿਲ ਕੇ ਸਾਡੇ ਸਮਾਜ ਨੂੰ ਬਿਹਤਰ ਬਣਾਉਂਦੇ ਰਹਿਣਗੇ।
ਸਰ, ਇੱਕ ਹੋਰ ਹੈ ਕਿ ਛੇਹਰਟਾ ਚੌਂਕ ਦੇ ਵਿੱਚ ਡਾਕਖਾਨੇ ਸਾਹਮਣੇ ਰੇਹੜੀਆਂ ਲੱਗਦੀਆਂ ਜੇ ਮੀਟ ਔਰ ਮੱਛੀ ਦੀ ਔਰ ਖੰਡ ਵਾਲੇ ਵੀ, ਉਹਨਾਂ ਤੇ ਸ਼ਰੇਆਮ ਸ਼ਰਾਬ ਚੱਲਦੀ। ਹੁਣ ਸਾਢੇ ਛੇ ਤੋਂ ਸ਼ੁਰੂ ਹੋ ਜਾਣੀ ਹੈ ਜੀ। ਉਹਦੇ ਖਿਲਾਫ ਕਾਰਵਾਈ ਵੀ ਕਈ ਵਾਰ ਕੀਤੀ ਹੈ, ਪਰ ਫਿਰ ਦੁਬਾਰਾ ਉਸੇ ਤਰ੍ਹਾਂ ਸ਼ੁਰੂ ਹੋ ਜਾਂਦਾ ਜੀ।
ਯਾਰ, ਅ, ਕਿੱਥੇ ਵਿਨੋਦ? ਯਾਰ, ਇਹ ਕਹਿੰਦੇ ਵੀ ਰੇਹੜੀਆਂ ਦੇ ਉੱਤੇ ਜੇ ਕੋਈ ਬੰਦਾ ਸ਼ਰਾਬ ਫੜਦਾ ਤੇ ਵੈਰੀ ਪਿਲਾਉਂਦਾ ਤਾਂ ਸਟ੍ਰਿਕਟ ਐਕਸ਼ਨ ਲਓ, ਅੱਜ ਤੋਂ ਬਾਅਦ ਉੱਥੇ ਆਵਾਜ਼ ਨਹੀਂ ਆਉਣੀ ਚਾਹੀਦੀ। ਹੋਰ ਦੱਸੋ ਜੀ।
ਬਸ, thank you.
Thank you.
Sir, ਜਿਹੜੀ ਪੁਲਿਸ ਪਬਲਿਕ ਦੀ ਮੀਟਿੰਗ ਹੋਈ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅੱਜ ਛੇਹਰਟਾ ਵਿਖੇ ਮਾਨਯੋਗ ਸੀਪੀ ਸਾਡੇ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਤੇ ਸਾਡੇ ਡੀਐਸਪੀ ਸ਼ਿਵ ਦਰਸ਼ਨ ਜੀ ਤੇ ਐਸਐਚਓ ਸਾਹਿਬ ਵਿਨੋਦ ਸ਼ਰਮਾ ਜੀ ਦੀ ਪ੍ਰੇਰਨਾ ਸਦਕਾ ਅੱਜ ਪੁਲਿਸ ਪਬਲਿਕ ਮੀਟਿੰਗ ਦਾ ਆਯੋਜਨ ਹੋਇਆ ਹੈ ਜੀ। ਅੱਜ ਸਾਡੇ ਇਲਾਕੇ ਦੇ ਸਮੂਹ ਮੋਹਤਬਰ ਇਲਾਕਾ ਨਿਵਾਸੀ ਇੱਥੇ ਹਾਜ਼ਰ ਸੀ ਤੇ ਬੜੀ ਆ ਵਧੀਆ ਤਰੀਕੇ ਨਾਲ ਪੁਲਿਸ ਦਾ ਤੇ ਲੋਕਾਂ ਦਾ ਆਪਸ 'ਚ ਮੇਲ ਮਿਲਾਪ ਸੰਵਾਦ ਹੋਇਆ ਵਾ ਤੇ ਹੋਰ ਵੀ ਜਿੰਨੇ ਮੁੱਦੇ ਸੀ ਇਲਾਕੇ ਦੇ ਵਿੱਚ, ਚੋਰੀ ਦੇ, ਟ੍ਰੈਫਿਕ ਦੇ ਜਾਂ ਹੋਰ ਵੀ ਛੋਟੇ ਮੋਟੇ ਜਿਹੜੇ ਮੁੱਦੇ ਰਹਿ ਗਏ ਸੀ, ਉਹਨਾਂ ਬਾਰੇ ਸੀਪੀ ਸਾਹਿਬ ਵੱਲੋਂ ਪੂਰੇ ਵਧੀਆ ਤਰੀਕੇ ਨਾਲ ਵਿਚਾਰ ਚਰਚਾ ਕੀਤੀ ਗਈ ਆ ਤੇ ਉਸ ਮੁੱਦਿਆਂ ਨੂੰ ਹੱਲ ਕਰਨ ਦਾ ਭਰੋਸਾ ਦਿਵਾਇਆ ਗਿਆ ਵਾ। ਤੇ ਇਹ ਸੰਪਰਕ ਮੁਹਿੰਮ ਜਿਹੜੀ ਚੱਲ ਰਹੀ ਆ, ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਮਾਨਯੋਗ ਸੀਐਮ ਸਾਹਿਬ, ਉਹਨਾਂ ਵੱਲੋਂ ਇਹ ਬੜਾ ਹੀ ਵਧੀਆ ਇੱਕ ਨੇਕ ਉਪਰਾਲਾ ਸ਼ੁਰੂ ਕੀਤਾ ਗਿਆ ਵਾ, ਜਿਸ ਦੇ ਤਹਿਤ ਪਬਲਿਕ ਦਾ ਪੁਲਿਸ ਦੇ ਨਾਲ ਮੇਲ ਮਿਲਾਪ ਵਧੂਗਾ ਜੀ ਤੇ ਲੋਕਾਂ ਨੂੰ ਮੁਸ਼ਕਿਲ ਬਹੁਤ ਘੱਟ ਆਵੇਗੀ। ਪੁਲਿਸ ਦੇ ਵੱਲੋਂ ਵੀ ਪੂਰਾ ਸਹਿਯੋਗ ਕੀਤਾ ਜਾਊਗਾ। ਧੰਨਵਾਦ।
ਸਰ, ਜਿਹੜੀ ਪੁਲਿਸ ਪਬਲਿਕ ਦੀ ਮੀਟਿੰਗ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜੀ ਪੁਲਿਸ ਮੀਟਿੰਗ ਹੋਈ ਆ, ਅਸੀਂ ਸੀਪੀ ਸਾਹਿਬ ਦਾ, ਅਹ ਆਪਣਾ ਸ਼ਿਵਦਰਸ਼ਨ ਜੀ, ਸਾਡੇ ਐਸਐਚਓ ਛੇਹਰਟਾ, ਇਹਨਾਂ ਦਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹਨਾਂ ਨੇ ਅਹ ਛੇਹਰਟੇ ਬਾਜ਼ਾਰ ਦੀਆਂ ਮੁਸ਼ਕਲਾਂ ਜਾਂ ਹੋਰ ਡਰੱਗ ਦੇ ਮਸਲੇ 'ਚ ਜਾਂ ਕੋਈ ਸਨੈਚਰ, ਇਹ ਉਹ ਸਾਰੀਆਂ ਮੁਸ਼ਕਲਾਂ ਦੇ ਮਗੀ ਐਸਐਚਓ ਸਾਹਿਬ ਨੂੰ ਆਦੇਸ਼ ਦਿੱਤੇ ਆ ਵੀ ਸਖਤ ਕਾਰਵਾਈ ਕਰਕੇ ਜਿਹੜੇ ਇਹ ਹੈਗੇ ਆ ਮਸਲੇ ਸਾਰੇ ਨਿਪਟਾਰੇ ਕੀਤੇ ਜਾਣ ਤੇ ਪਬਲਿਕ ਨੂੰ ਭਰੋਸਾ ਦਵਾਇਆ ਵਾ ਵੀ ਇਹ ਜਲਦ ਤੋਂ ਜਲਦ ਹੱਲ ਕੀਤੇ ਜਾਣਗੇ।
ਧੰਨਵਾਦ।